ਨੇ। ਕਾਰਾਂ ਲੰਘੀ ਜਾਂਦੇ ਨੇ, ਕਾਰਾਂ ਵਾਲੇ ਲੰਘੀ ਜਾਂਦੇ ਨੇ, ਉਹ ਨਾਲ ਨਾਲ ਜਾਂਦੇ। ਇਹ ਸਭ ਉਧਰੋਂ ਹਿਮਾਚਲੋਂ ਆਏ ਨੇ। ਇਹ ਜਿਹੜੇ ਹਿਮਾਚਲੋਂ ਆਏ ਨੇ, ਉਧਰੋਂ ਮਗਰ ਲਾਰਾ ਲੱਗਾ ਤੁਰਿਆ ਆਉਂਦਾ ਕਾਰਾਂ ਦਾ। ਹਿਮਾਚਲੋਂ ਆਏ ਨੇ ਤੇ ਇਹ ਵੇਖ ਲਓ ਆਪਣੇ ਹਾਲ ਆਵੇ ਲੋਕਾਂ ਦਾ। ਤੇ ਆਪਦੀ ਏਡੀ ਵੱਡੀ ਗੁਰੂਆਂ ਪੀਰਾਂ ਦੀ ਧਰਤੀ ਛੱਡ ਕੇ ਤੇ ਜਾਣਾ ਬਾਹਰ ਦੀਆਂ, ਉੱਥੇ ਖਾਣੇ ਧੱਕੇ ਤੇ ਲੜਾਈਆਂ ਤੇ ਕੁੱਟਾਂ ਮਾਰਾਂ ਤੇ ਬੇਇੱਜ਼ਤੀ ਕਰਾਉਣੀ, ਨਾਲੇ ਲੋਕਾਂ ਨੂੰ ਹੋਟਲਾਂ 'ਚ ਪੈਸੇ ਦੇ ਕੇ ਆਉਣੇ, ਲੋਕਾਂ ਦੇ ਕੰਮ ਚਲਾ ਕੇ ਆਉਣੇ, ਨਾਲੇ ਅਗਲਾ ਆਖਣਾ ਸਾਨੂੰ ਕੋਈ ਜ਼ਰੂਰਤ ਨਹੀਂ ਤੁਹਾਡੇ ਵਰਗਿਆਂ। ਆਹ ਹਾਲ ਹੈ ਆਪਣੇ ਲੋਕਾਂ ਦਾ। ਆਹ ਵੇਖ ਲਓ ਤੇ ਜਿਹੜੇ ਇਹਨਾਂ ਨੂੰ ਹੁਣ ਆ ਗਏ ਨੇ ਤੇ ਵੇਖਾਂਗੇ ਵੀ ਹਿਮਾਚਲੋਂ ਵੀ ਗੇੜਾ ਕੱਢ ਆਏ ਨੇ ਤੇ ਇਹਨਾਂ ਦੀ ਜ਼ਿੰਦਗੀ ਵੇਖੀਂ, ਵੇਖੀਂ, ਵੇਖੀਂ। ਇਹਨਾਂ ਦੀ ਜ਼ਿੰਦਗੀ ਆ ਵੈਸੇ ਨਿਆਂ ਲੱਗਦਾ ਆਹ ਦਾ ਮੈਨੂੰ, ਆਹ ਜਿਹੜਾ ਦਾ ਇਹਨਾਂ ਦਾ ਮੈਨੂੰ ਇਹ ਲੱਗਦਾ ਵੀ ਜੀ ਹੁਣ ਇਹਨਾਂ ਦੀ ਹੁਣ ਜ਼ਿੰਦਗੀ ਸੌਖੀ ਲੰਘ ਜਾਏਗੀ, ਕਿਉਂਕਿ ਹਿਮਾਚਲੋਂ ਆਏ ਨੇ ਨਾ, ਤੇ ਹੁਣ ਗਰਮੀ ਪੰਜਾਬ 'ਚ ਘਟ ਗਈ ਹੋਣੀ ਤੇ ਆ ਗਏ ਨੇ, ਆ ਗਏ ਨੇ ਪਿਛਾਂਹ ਨੂੰ ਮੁੜ ਕੇ। ਪਤਾ ਨਹੀਂ ਲੋਕ ਪਖੰਡ ਕੀ ਬਣਾਈ ਫਿਰਦੇ ਨੇ, ਸਾਨੂੰ ਤਾਂ ਸਮਝ ਨਹੀਂ ਲੱਗਦੀ ਲੋਕਾਂ ਦੀ। ਅਸੀਂ ਭੱਜਦੇ ਨੇ ਉਧਰ ਨੂੰ, ਪਹਾੜੀ ਏਰੀਏ ਨੂੰ, ਨਿਰਾ ਮੌਤ ਦਾ ਘਰ ਆ। ਸਾਰੇ ਸਾਰੇ ਜੀ ਆਏ ਨੇ ਰਾਹ ਦੇ ਵਿੱਚ। ਤੁਹਾਨੂੰ ਮੈਂ ਉੱਥੇ ਹਰੀਕੇ ਵਾਲੇ ਹੈੱਡ ਤੇ ਵਿਖਾਉਣੇ ਸੀ ਕਾਰਾਂ ਖੜੋਤੀਆਂ, ਮੈਨੂੰ ਚੇਤਾ ਭੁੱਲ ਗਿਆ। ਤੋੜ ਲਾਰਾ ਲੱਗਾ ਜਾਂਦਾ ਕਾਰਾਂ ਦਾ, ਵੇਖ ਲਓ। ਤੇ ਇਹ ਹੁਣ ਅੱਜ ਗਏ ਹੀ ਆ ਤੇ ਲਾਓ 6-6 ਮਹੀਨੇ ਹਿਮਾਚਲ, ਤੁਹਾਨੂੰ ਪਤਾ ਲੱਗ ਜਾਂਦਾ ਵੀ ਕੀ ਉੱਥੇ। ਜਦੋਂ ਨਾ ਫੇਰੀ ਡਾਂਗ, ਕੁੱਟੀਆਂ ਨਾਸਾਂ ਹਿਮਾਚਲ ਵਾਲਿਆਂ ਨੇ ਤੇ ਆਏ ਨੇ ਗੋਲੀ ਵਾਂਗੂ ਸ਼ੂਕਦੇ ਤੁਰੇ। ਕੱਲ੍ਹ ਕਿਤੇ ਵਿਖਾਉਂਦਾ ਪਿਆ ਸੀ ਹਿਮਾਚਲ ਦੀ ਵੀਡੀਓ, ਆਂਹਦਾ ਵੀ ਇੱਥੇ ਖਲੋਣ ਨੂੰ ਥਾਂ ਨਹੀਂ ਲੱਭਦੀ, ਕਹਿੰਦਾ ਹੁਣ ਵੇਹਲ ਹੀ ਵੇਹਲ ਹੋ ਗਈ। ਕੁੱਟਿਆ ਉਹਨਾਂ ਨੇ ਤੇ ਐਨ 3 ਡਾਟ ਦੀ ਗੋਲੀ ਵਾਂਗੂ ਪਿਛਾਂਹ ਨੂੰ ਉੱਡੇ ਤੁਰੇ ਆ ਸਾਰੇ ਜਾਂਦੇ।